ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਬਿਰਧ ਆਸ਼ਰਮ ਪਿੰਡ ਬਾਦਲ। ਸੋ ਅਸੀਂ ਉਹਨਾਂ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਾਂਗੇ ਜੋ ਇੱਥੇ ਕਾਫੀ ਸਮੇਂ ਤੋਂ ਰਹਿ ਰਹੇ ਨੇ। ਕੀ ਇਹਦਾ ਕਾਰਨ ਰਿਹਾ, ਕਿਉਂ ਉਹਨਾਂ ਨੂੰ ਆਪਣਾ ਘਰ-ਬਾਰ ਛੱਡ ਕੇ, ਪਰਿਵਾਰ ਛੱਡ ਕੇ ਇੱਥੇ ਰਹਿਣਾ ਪੈ ਰਿਹਾ ਹੈ? ਸੋ ਉਹਨਾਂ ਨਾਲ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਜ ਅਸੀਂ ਪਹੁੰਚੇ ਹਾਂ ਜੀ ਬਿਰਧ ਆਸ਼ਰਮ ਪਿੰਡ ਬਾਦਲ। ਸੋ ਕਹਿੰਦੇ ਆ ਵੀ ਮਾਪੇ ਰੱਬ ਦਾ ਰੂਪ ਹੁੰਦੇ ਆ। ਜਦੋਂ ਕਿਸੇ ਚੀਜ਼ ਨਾਲ ਰੱਬ ਦਾ ਨਾਂ ਜੁੜ ਜਾਂਦਾ ਹੈ ਤਾਂ ਉਸ ਚੀਜ਼ ਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ ਪੈਂਦੀ। ਸੋ ਆਪਾਂ ਅੱਜ ਇੱਥੇ ਪਹੁੰਚੇ ਆ। ਇੱਥੇ ਸਾਡੇ ਬਜ਼ੁਰਗ ਬਾਪੂ ਜੀ ਹੋਣੀ, ਮਾਤਾ ਹੋਣੀ ਤੇ ਕੁਝ ਬੱਚੇ ਰਹਿੰਦੇ ਆ, ਸਾਡੇ ਨਾਲ ਅੱਜ ਬੈਠੇ ਆ। ਅਸੀਂ ਗੱਲਾਂ ਬਾਤਾਂ ਕਰਨ ਵਾਸਤੇ ਆਏ ਆ ਤੇ ਕੁਛ ਕੁ ਜਿਹੜੇ ਬੱਚੇ ਆ ਤੇ ਬਜ਼ੁਰਗ ਆ ਉਹ ਬਾਹਰ ਕਿਤੇ ਗਏ ਹੋਏ ਨੇ ਤੇ ਬੱਚੇ ਵੀ ਗਰਾਊਂਡ 'ਚ ਖੇਡਣ ਗਏ ਹੋਏ ਨੇ। ਸੋ ਅੱਜ ਆਪਾਂ ਗੱਲਬਾਤ ਕਰਦੇ ਆਂ ਇਹਨਾਂ ਨਾਲ, ਇੱਥੇ ਪਹੁੰਚੇ ਆਂ, ਦੁੱਖ ਸੁੱਖ ਕਰਨ ਵਾਸਤੇ ਆਏ ਆ, ਹਨਾ। ਸੋ ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਠੀਕ ਠਾਕ ਹੋ ਸਾਰੇ ਮਾਤਾ ਜੀ?
ਸਤਿ ਸ੍ਰੀ ਅਕਾਲ। ਹਾਂਜੀ।
ਠੀਕ ਹੈ। ਠੰਡ ਤੋਂ ਬਚੇ ਹੋਏ ਹੋ ਸਾਰੇ?
ਹਾਂਜੀ ਹਾਂਜੀ।
ਚਲੋ ਸ਼ੁਕਰ ਹੈ। ਬਾਪੂ ਜੀ, ਤੁਹਾਡਾ ਕੀ ਨਾਮ ਹੈ?
ਨਿਰਮਲ ਸਿੰਘ।
ਨਿਰਮਲ ਸਿੰਘ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਰਹਿੰਦਿਆਂ ਨੂੰ?
ਸਾਨੂੰ ਹੋ ਗਏ 6 ਸਾਲ ਹੋ ਗਏ ਇੱਥੇ ਰਹਿੰਦੇ ਨੂੰ।
6 ਸਾਲ ਹੋ ਗਏ। ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਮੈਂ ਇਕੱਲਾ ਹੀ ਹਾਂ।
ਇਕੱਲੇ ਹੀ ਹੋ?
ਇਕੱਲਾ ਹੀ ਹਾਂ ਮੈਂ।
ਤੇ ਜਿਵੇਂ ਆਪਣੇ ਕੋਈ ਭਰਾ ਹੁੰਦੇ ਆ, ਕੋਈ ਚਾਚੇ ਤਾਏ ਹੁੰਦੇ ਆ?
ਚਾਚੇ ਤਾਏ ਆਪਦੇ ਪਿੰਡ ਬੈਠੇ ਆ, ਚਾਚੇ ਤਾਇਆਂ ਨੂੰ ਕੀ ਕਰੀਏ? ਚਾਚੇ ਤਾਂ ਜਦੋਂ ਮੈਂ ਇਕੱਲਾ, ਜਿਹੜਾ ਬੰਦਾ ਇਕੱਲਾ ਹੁੰਦਾ ਉਹਨੂੰ ਚਾਚੇ ਤਾਏ ਉਹ ਸਹਾਰਾ ਉਹਦਾ ਹੀ ਹੈ, ਭਾਵੇਂ ਕੋਈ ਓਬੜ ਹੋਵੇ, ਕੋਈ ਵੀ ਹੋਵੇ।
ਹੂੰ ਹੂੰ
ਪਤਾ ਹੈ ਇੱਕ ਥਾਂ ਤੇ ਲੇਖਕ ਲਿਖਿਆ, ਕਹਿੰਦੇ ਪੰਜੇ ਉਂਗਲਾਂ ਦੀ ਇੱਕ ਸਾਰ ਹੁੰਦੀਆਂ, ਬੰਦੇ ਬੰਦੇ ਦੇ ਵਿੱਚ ਵੀ ਫਰਕ ਹੁੰਦਾ ਹੈ।
ਹੂੰ ਫਰਕ ਹੁੰਦਾ।
ਕਈ ਸਮਝਦੇ ਪੀਣੀ ਸ਼ਰਾਬ ਮਾੜੀ, ਕਈ ਆਖਦੇ ਗੁੜ ਦਾ ਅਰਕ ਹੁੰਦਾ ਹੈ, ਕਈ ਬਿਨਾਂ ਮਤਲਬ ਨਾ ਬਾਹਰ ਜਾਂਦੇ, ਕਈਆਂ ਨੂੰ ਤੁਰਨ ਤੇ ਫਿਰਨ ਦਾ ਠਰਕ ਹੁੰਦਾ ਹੈ।
ਹੂੰ ਹੂੰ ਹੂੰ
ਪਤਾ ਲੱਗੇ ਪਰਦੇਸੀ ਜੀ ਉਸ ਵੇਲੇ ਭੀੜ ਪਈ ਤੇ ਸੱਜਣ ਜਦੋਂ ਪਰਖ ਹੁੰਦਾ ਹੈ।
ਫਰਕ ਹੁੰਦਾ ਹੈ। ਮਤਲਬ ਤੁਸੀਂ ਤਾਂ ਲਿਖ ਲੁਖ ਵੀ ਲੈਂਦੇ ਹੋ?
ਨਹੀਂ ਨਹੀਂ, ਕੁਛ ਨਹੀਂ, ਮੈਂ ਤਾਂ ਵੈਸੇ ਹੀ ਹਾਂ, ਕੁਛ ਨਹੀਂ, ਮੈਂ ਤਾਂ ਵੈਸੇ ਪੇਂਡੂ ਜੱਟ ਹਾਂ।
ਸ਼ੌਂਕ ਹੈ? ਅੱਛਾ, ਤੇ ਪਿੰਡ ਜਾਣ ਨੂੰ ਜੀ ਨਹੀਂ ਕਰਦਾ?
ਪਿੰਡ ਜਾਣ ਨੂੰ ਜੀ ਕਰਦਾ, ਪਰ ਜਦੋਂ ਕੋਈ ਰਾਸ਼ਨ ਰੂਸ਼ਨ ਕੋਈ ਬੈਂਕ ਦਾ ਆਪਣਾ ਮਿਲਦਾ, ਡਿਪੂ ਦਾ ਮਿਲਦਾ, ਉਦੋਂ ਜਾਈਦਾ ਲਾਲਚ ਦੇ ਮਾਰਿਆ। ਹੋਰ ਕੋਈ ਪਿੰਡ ਕੀ ਕਰਾਂਗੇ ਉੱਥੇ? ਕੋਈ ਜਦੋਂ ਕਿਸੇ ਦੇ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ।
ਕਿਉਂ, ਪਿਆਰ ਹੈ ਨਹੀਂ ਕਿਸੇ ਨਾਲ ਪਿੰਡ ਦੇ ਵਿੱਚ?
ਪਿਆਰ, ਜੇ ਪਿਆਰ ਹੁੰਦਾ ਫਿਰ ਇੱਥੇ ਕਿਉਂ ਆਉਂਦੇ?
ਹੂੰ
ਜੇ ਪਿਆਰ ਹੁੰਦਾ ਤਾਂ ਇੱਥੇ ਕਿਉਂ ਆਉਂਦੇ ਫਿਰ? ਜੇ ਉੱਥੇ ਪਿਆਰ ਹੁੰਦਾ, ਜਣੇ ਉੱਥੋਂ ਪਿਆਰ ਟੁੱਟਿਆ ਕਰਕੇ ਇੱਥੇ ਆ ਜਾਣਾ।
ਜੀ ਕਰਦਾ ਹੂੰ ਪਿੰਡ ਰਹਿਣ ਨੂੰ ਵੀ ਅੱਗੇ?
ਜੀ ਤਾਂ ਬਹੁਤ ਕਰਦਾ, ਜੀ ਤਾਂ ਬਹੁਤ ਕਰਦਾ ਵੀ ਇੱਥੇ ਰਹੀਏ, ਆਪਣਾ ਘਰ ਹੈ, ਦਾਰਾ ਇੱਥੇ, ਆਪਣਾ ਪਿੰਡ ਹੈ, ਆਪਣੇ ਭੈਣ ਭਰਾ ਰਹਿੰਦੇ ਆ, ਪਰ ਕੀ ਕਰੀਏ ਹੁਣ ਉਹਨਾਂ ਨੂੰ ਕੀ ਕਰੀਏ?
ਭੈਣ ਭਰਾ ਮਿਲਣ ਨਹੀਂ ਆਉਂਦੇ?
ਅਜੇ ਤੱਕ 5-6 ਸਾਲ, 6 ਸਾਲ ਹੋ ਗਏ ਮੈਨੂੰ, ਮੇਰੇ ਤਾਂ ਕਿਸੇ ਨੇ ਫੋਨ ਵੀ, ਮੈਨੂੰ ਤਾਂ ਫੋਨ ਵੀ ਨਹੀਂ ਕੀਤਾ ਕਿਸੇ ਨੇ ਅਜੇ ਤੱਕ ਵੀ ਤੂੰ ਮਰ ਗਿਆ ਜਾਂ ਜਿਉਂਦਾ ਹੈ ਜਾਂ ਤੂੰ ਕਦੋਂ ਮਰੇਗਾ, ਤੇਰੀ ਕਿਹੜੀ ਤਰੀਕ ਆ ਮਰਨ ਦੀ, ਅਸੀਂ ਉਸ ਟਾਈਮ ਤੇ ਡੇਟ ਕਰੀਏ ਨਾ।
ਹੂੰ ਹੂੰ ਚੜ੍ਹਦੀ ਕਲਾ।
ਚੜ੍ਹਦੀ ਕਲਾ ਹੈ। ਧੰਨਵਾਦ ਬਾਦਲ ਸਾਹਿਬ ਦਾ, ਜਿਹਨੇ ਐਡਾ ਵੱਡਾ ਪ੍ਰੋਗਰਾਮ ਬਣਾ ਕੇ ਨਾ ਤੇ ਇੱਥੇ ਬਿਰਧ ਆਸ਼ਰਮ ਬਣਾਇਆ ਹੈ।
ਹੂੰ ਹੂੰ ਹੂੰ
ਇਹ ਸਾਡਾ ਆਸਰਾ ਇੱਕ।
ਹੂੰ
ਤੇ ਚਲੋ ਠੀਕ ਆ, ਬਾਦਲ ਸਾਹਿਬ ਤੁਰ ਗਿਆ, ਆਪ ਤੁਰ ਜਾਣਾ ਹੈ, ਪਰ ਨਹੀਂ, ਉਹ ਜੱਟ ਨੇ ਜਿਹੜੀ ਇਹ ਬਹਾਦਰੀ ਕੀਤੀ ਹੈ ਬਿਰਧਾਂ ਵਾਸਤੇ, ਬਜ਼ੁਰਗਾਂ ਵਾਸਤੇ, ਸਭ ਤੋਂ ਵੱਡਾ ਪੁੰਨ ਕਰ ਗਿਆ ਇਹ।
ਹੂੰ ਹੂੰ ਹੂੰ। ਮਾਤਾ ਜੀ, ਤੁਸੀਂ ਹੁਣ ਬੈਠੇ ਹੋ ਹਨਾ, ਮੈਂ ਵੇਖਿਆ ਸੀਗਾ ਤੁਹਾਡੇ ਆਪਣੇ ਪੱਟੀ ਵੀ ਬੰਨੀ ਵੀ ਆ ਢੂਈ ਤੇ, ਬਿਮਾਰ ਲੱਗਦੇ ਹੋ ਕਿ ਠੀਕ ਹੋ?
ਹਾਂਜੀ। ਨਹੀਂ, ਉਹ ਤਾਂ ਠੀਕ ਹੈ, ਮੈਨੂੰ ਕਾਫੀ ਦੇਰ ਹੋ ਗਈ ਡਿੱਗੀ ਨੂੰ ਬੇਟੇ।
ਅੱਛਾ, ਇੱਥੇ ਆ ਕੇ ਡਿੱਗੇ ਸੀਗੇ?
ਬੱਚਾ ਨਹੀਂ ਜੀ ਨਹੀਂ, ਉੱਥੇ ਜਿੱਥੇ ਸਾਡਾ ਪਿੰਡ ਸੀ ਨਾ ਮੁਕਤਸਰ, ਤੇ ਮੈਂ ਆਈ ਜਾਂਦੀ ਸੀ ਬਿੱਲ ਦੇ ਕੇ ਬਿਜਲੀ ਦਾ, ਤੇ ਮੁੰਡਿਆਂ ਨੇ ਤਿੰਨਾਂ ਨੇ ਮੋਟਰਸਾਈਕਲ ਵਿੱਚ ਆਪਦੀ ਸਾਈਡ ਤੇ ਆਈ ਜਾਂਦੀ ਮੈਂ, ਤੇ ਵਿੱਚ ਮਾਰਿਆ ਲਿਆ ਕੇ, ਤੇ ਮੈਂ ਐਂ ਡਿੱਗੀ ਧੜੱਕ ਕਰਕੇ।
ਹਾਂ। ਹਾਂ। ਹੂੰ ਹੂੰ।
ਠੀਕ ਹੀ ਹੈ ਅਜੇ ਤਾਂ। ਇਹ ਢੂਹੀ ਇੰਨੀ ਦਰਦ ਕਰਦੀ ਹੈ, ਗੋਡੇ ਦਰਦ ਕਰਦੇ, ਕੀ ਇੱਥੇ ਐਵੇਂ ਤੁਰੇ ਫਿਰਦੇ ਆ। ਮੌਤ ਮੰਗਦੇ, ਮੌਤ ਨੇੜੇ ਨਹੀਂ ਆਉਂਦੀ।
ਤੇ ਮੌਤ ਕਿਉਂ ਮੰਗਣੀ ਹੈ ਮਾਤਾ?
ਨਹੀਂ, ਮੌਤ ਆਪੇ ਮੰਗਦੇ ਜਦੋਂ ਤੁਰਿਆ ਫਿਰਿਆ ਨਹੀਂ ਜਾਂਦਾ ਬੇਟੇ। ਰੋਟੀ ਖਾਧੀ ਮੰਜੇ ਤੇ ਲੇਟ ਕੇ, ਕੀ ਉਹ ਜ਼ਿੰਦਗੀ ਹੈ? ਸਾਰਾ ਦਿਨ ਲੇਟੇ ਹੀ ਰਹਿਣਾ ਹੈ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
5 ਸਾਲ ਹੋ ਗਏ ਜੀ।
5 ਸਾਲ ਹੋ ਗਏ। ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਮੈਂ ਤਾਂ ਇਕੱਲਾ ਹੀ ਹਾਂ ਜੀ, ਬੱਚੇ ਹੈ ਨਹੀਂ ਕੋਈ, ਉਹ ਨਹੀਂ ਹੈਗਾ। ਭੈਣ ਭਾਈ ਆ ਉਹ ਅੱਡ ਵੇਡਾ, ਕੋਈ ਨਹੀਂ, ਤੈਨੂੰ ਪਤਾ ਝੱਲਦਾ ਨਹੀਂ ਅਗਲਾ।
ਅੱਛਾ, ਤੇ ਭੈਣ ਭਾਈਆਂ ਨੇ ਕਦੇ ਕਿਹਾ ਨਹੀਂ ਵੀ ਸਾਡੇ ਕੋਲੇ ਰਿਹਾ ਕਰੋ ਤੁਸੀਂ?
ਉਹ ਮਾੜਾ ਮੋਟਾ ਕਹਿ ਛੱਡਦੇ ਉਤਲੇ ਮਨੋਂ ਜਿਉਂ ਵੀ, ਫਿਰ ਹੁਣ ਕਦੋਂ ਬੰਦਾ ਪਤਾ ਹੀ ਲੱਗ ਜਾਂਦਾ ਵੀ ਤਿਲਕ ਬਣਾਈ ਗੱਲ ਕਰਦਾ, ਪਸ਼ੂਆਂ ਵੀ ਦੀ ਗੱਲਾਂ ਜਿਹੀਆਂ ਕਰਨ ਲੱਗ ਜੇ, ਉਹ ਪਤਾ ਹੀ ਲੱਗ ਜਾਂਦਾ ਵੀ ਝੱਲਦੇ ਨਹੀਂ।
ਹੂੰ ਹੂੰ ਹੂੰ।
ਚਲ ਇੱਥੇ ਵਧੀਆ ਸਮਾਂ ਲੰਘੀ ਜਾਂਦਾ, ਵਧੀਆ ਟਾਈਮ ਲੰਘਦਾ।
ਪਰ ਜੀ ਨਹੀਂ ਕਰਦਾ ਵੀ ਪਿੰਡ ਜਾ ਵੜ ਗਏ ਉੱਥੇ?
ਜੀ ਤਾਂ ਕਰਦਾ ਜੀ, ਜੰਮੇ ਪਲੇ ਆ, ਫਿਰ ਗੇੜਾ ਮਾਰ ਲਈਦਾ, ਮਜਬੂਰੀ ਆ ਫਿਰ ਕੀ ਕਰੀਏ ਫਿਰ।
ਹੂੰ। ਗੇੜਾ ਮਾਰ ਲੈਂਦੇ ਹੁੰਦੇ ਹੋ ਪਿੰਡ? ਕਿੰਨੇ ਟਾਈਮ ਬਾਅਦ ਮਾਰ ਲੈਂਦੇ ਹੋ ਗੇੜਾ ਪਿੰਡ?
2-4 ਮਹੀਨੇ ਤਾਂ ਜਾ ਵੜੀ ਤਾਂ ਕਿਤੇ ਕੋਈ।
ਅੱਛਾ, 2-4 ਮਹੀਨੇ ਬਾਅਦ ਜਾ ਵੜਦੇ ਹੁੰਦੇ ਹੋ। ਊਂ ਇੱਥੇ ਸਾਰਾ ਸਾਂਭ ਸੰਭਾਲ ਵਧੀਆ ਹੁੰਦੀ ਹੈ?
ਬਹੁਤ ਵਧੀਆ ਜੀ, ਮੇਰੀ ਤਾਂ ਬਹੁਤ ਵਧੀਆ, ਸਾਰਿਆਂ ਨਾਲੋਂ ਵੱਧ ਆ।
ਅੱਛਾ।
ਮੈਨੂੰ ਜੀ ਪਿਛਲੇ ਸਾਲ 1.5 ਸਾਲ ਹੋ ਗਿਆ, ਅਟੈਕ ਹੋ ਗਿਆ ਸੀ।
ਹੂੰ।
ਮੇਰਾ ਇਲਾਜ ਕਰਾਇਆ, ਦਵਾਈ ਚੱਲਦੀ ਹੈ ਮੇਰੀ, ਸਾਰਾ ਕੁਛ ਫੁੱਲ ਦਿੰਦੇ ਆ।
ਫੁੱਲ ਦਿੰਦੇ ਆ। ਤੇ ਤੁਸੀਂ
ਹਾਂ, ਮੈਂ ਸੋਚਦਾ ਕਈ ਵਾਰੀ ਵੀ ਜੇ ਮੈਂ ਪਿੰਡ ਹੁੰਦਾ, ਹੋ ਸਕਦਾ ਵੀ ਚਲਾਣੀ ਕਰ ਜਾਂਦੇ।
ਚਲਾਣਾ ਕਰ ਜਾਂਦੇ। ਪਿੰਡ ਕੰਮ ਕਾਰ ਕੀ ਕਰਦੇ ਸੀ ਤੁਸੀਂ?
ਪਿੰਡ ਜੀ ਖੇਤੀ ਦਾ ਕਰਦੇ ਸੀ।
ਤੇ ਹੁਣ ਫਿਰ ਖੇਤੀ ਕੌਣ ਦੇਖਦਾ?
ਖੇਤੀ ਭਰਾ ਹੈਗਾ।
ਭਰਾ ਹੈਗਾ। ਅੱਛਾ, ਕਹਿੰਦੇ ਜ਼ਮੀਨ ਚਾਹੀਦੀ ਸੀ।
ਹਾਂ, ਜ਼ਮੀਨ ਘਰ ਨਹੀਂ ਦਿੱਤਾ ਕਦੋਂ, ਤੇਰੇ ਨਾਲ ਸਰਬੰਧ ਕੀ ਆ।
ਫਿਰ ਤੁਹਾਨੂੰ ਨਹੀਂ ਲੱਗਦਾ ਵੀ ਅੱਜ ਕੱਲ੍ਹ ਜਿਹੜੇ ਰਿਸ਼ਤੇ ਜੇ ਆ ਕੋਈ ਪੈਸੇ ਨਾਲ, ਜ਼ਮੀਨਾਂ ਜਾਇਦਾਦਾਂ ਨਾਲ, ਘਰ ਨਾਲ?
ਇਹ ਤਾਂ ਹੁਣ ਹਰੇਕ ਨੂੰ ਪਤਾ, ਲਾਲਚ ਬਿਨਾਂ ਕੁਛ ਵੀ ਨਹੀਂ। ਜੇ ਕਿਸੇ ਚੀਜ਼ ਨੂੰ ਲਾਲਚ ਦੇਵਾਂਗੇ, ਨੇੜੇ ਆਊ, ਨਹੀਂ ਦੂਰ ਜਾਊ।
ਹੂੰ ਹੂੰ। ਜੇ ਫਿਰ ਤੁਹਾਡਾ ਤੁਸੀਂ ਕਹਿੰਦੇ ਵੀ ਜੀ ਕਰਦਾ ਸੀ ਉੱਥੇ ਰਹਿਣ ਨੂੰ, ਤੇ ਉਹਨਾਂ ਨੂੰ ਕਹਿ ਦਿੰਦੇ ਵੀ ਆ ਜ਼ਮੀਨ ਤੇ ਘਰ ਰੱਖ ਲਓ, ਮੈਨੂੰ ਨਾਲ ਰੱਖੋ ਆਪਦੇ।
ਉਦੋਂ ਕੋਈ ਚੱਕਰ ਹੋਰ ਪੈ ਗਿਆ।
ਅੱਛਾ,
ਹਾਂ,
ਮਜਬੂਰੀਆਂ ਹੋ ਜਾਂਦੀਆਂ ਆਪਣੀਆਂ।
ਮਜਬੂਰੀਆਂ ਹੋ ਜਾਂਦੀਆਂ। ਉਹਨਾਂ ਨੇ ਇੱਕ ਦੋ ਵਾਰੀ ਕਿਹਾ ਗਿਆ ਵੀ ਭਾਈ ਅਸੀਂ ਤੇਰੇ ਲਾਗੂ ਨਹੀਂ, ਨਾ ਸਾਨੂੰ ਘਰ ਜ਼ਮੀਨ ਦੀ ਲੋੜ ਆ।
ਹੂੰ। ਅੱਛਾ,
ਮੈਂ ਕਿਹਾ ਚੱਲ ਠੀਕ ਆ ਫਿਰ।
ਹੁਣ ਤਾਂ ਅਗਰ ਸਮਾਂ ਲੰਘ ਗਿਆ, ਦੋਨੇ ਧਿਰਾਂ ਹੀ ਪਛਤਾਉਂਦੀਆਂ, ਕਦੋਂ ਸਮਾਂ ਹੀ ਲੰਘ ਗਿਆ, ਮੁੜ ਕੇ ਹੱਥ ਨਹੀਂ ਆਉਂਦਾ।
ਹੂੰ। ਸਮਾਂ ਲੰਘਿਆ ਹੱਥ ਨਹੀਂ ਆਉਂਦਾ ਮੁੜ ਕੇ।
ਹਾਂ
ਬਾਕੀ ਚਲੋ ਜੋ ਹੁਣ ਪਰਮਾਤਮਾ ਨੇ ਲਿਖਿਆ ਬੰਦੇ ਦੇ ਕਰਮਾਂ ਦੇ ਵਿੱਚ,
ਹਾਂ, ਬਸ ਨਾ ਬਣਨਾ ਸੀ, ਇੱਥੇ ਆਉਣਾ ਸੀ, ਗੱਲ ਤਾਂ ਇਹ ਆ।
ਇੱਥੇ ਆਉਣਾ ਸੀ। ਉਹ ਇੱਥੇ ਖੁਸ਼ ਹੋਣ, ਜ਼ਿੰਦਗੀ ਵਧੀਆ ਚੱਲਦੀ ਹੈ।
ਬਸ ਖੁਸ਼ੀ ਆਪੇ, ਕਦੋਂ ਕੋਈ ਹੋਰ ਪਾਸਾ ਝੱਲਣ ਵਾਲਾ ਹੈ ਨਹੀਂ, ਆਹੀ ਝੱਲਦਾ।
ਹੂੰ।
ਹੁਣ ਖੁਸ਼ ਹੋ ਜਾਈਏ ਚਾਹੇ ਨਾਰਾਜ਼ ਹੋ ਜਾਈਏ, ਰਹਿਣਾ ਤਾਂ ਇੱਥੇ ਹੀ
ਹੋ ਜੀ,
ਨਹੀਂ, ਪਰ ਪਤਾ ਕੀ ਗੱਲ ਹੈ, ਜਿਵੇਂ ਆਪਾਂ ਖੁਸ਼ ਦੀ ਗੱਲ ਬਾਪੂ ਜੀ ਤਾਂ ਕਰਦੇ ਆਂ ਵੀ ਚਲੋ ਜਿਹੜਾ ਚੰਗਾ ਮਾੜਾ ਟਾਈਮ ਹੈ ਉਹ ਪਰਮਾਤਮਾ ਲੈ ਆਉਂਦਾ ਬੰਦੇ ਤੇ, ਪਰ ਜ਼ਿੰਦਗੀ ਨੂੰ ਵਧੀਆ ਜਿਉਣਾ ਚਾਹੀਦਾ ਤਰੀਕੇ ਨਾਲ, ਹਨਾ।
ਪਊ। ਬਸ ਉਹੀ ਗੱਲ ਆ, ਬਸ
ਜੇ ਆਪਾਂ ਹੁਣ ਐਂ ਕਰੀ ਚੱਲਾਂਗੇ ਵੀ ਹਾਏ ਮਰ ਗਏ ਜਾਂ ਇੱਥੇ ਰਹੀ ਜਾਂਦੇ ਆ, ਤਾਂ ਉਹ ਜ਼ਿੰਦਗੀ ਤਾਂ ਟੱਪੀ ਜਾਂਦੀ ਹੈ,
ਵਧੀਆ ਵਧੀਆ।
ਟੱਪੀ ਜਾਂਦੇ ਆ।
ਹਨਾ।
ਨਹੀਂ, ਇੱਥੇ
ਇਹ ਵੀ ਇੱਕ ਪਰਿਵਾਰ ਹੈ ਜਿਵੇਂ ਤੁਹਾਡਾ।
ਤਾਂ ਸੁਰਗਾਂ 'ਚ ਹੀ ਬੈਠੇ ਸਾਰੇ।
ਬਾਪੂ ਦੇ ਆਪਰੇਸ਼ਨ ਕਰਾਤਾ ਬਾਦ ਸਾਹਿਬ ਨੇ, ਘਰੇ ਹੁੰਦੇ ਤਾਂ ਮਰ ਜਾਂਦੇ।
ਬਾਪੂ ਜੀ ਦੱਸਿਆ ਵੀ ਘਰੇ ਹੁੰਦੇ ਤਾਂ ਮਰ ਜਾਂਦੇ, ਹਨਾ। ਚਲੋ ਬਾਕੀ ਜਦੋਂ ਤੱਕ ਪਰਮਾਤਮਾ ਨੇ ਸਾਹ ਦਿੱਤੇ ਆ ਉਦੋਂ ਤੱਕ ਤਾਂ ਆਪਾਂ ਜਿਵਾਂਗੇ।
ਹਾਂ ਹਾਂ,
ਚਲੋ ਪਰਮਾਤਮਾ ਨੇ ਜਿੱਥੇ ਦਾਣਾ ਪਾਣੀ ਲਿਖਿਆ ਉੱਥੇ ਬੰਦੇ ਨੂੰ ਚੁਗਣਾ ਪੈਂਦਾ ਹਨਾ, ਸਾਰਾ ਕੁਝ ਉਹਦੇ ਹੱਥ ਹੈ।
ਉਹ ਤਾਂ ਠੀਕ ਆ,
ਪਰ ਤੁਸੀਂ ਵਾਹਿਗੁਰੂ ਦਾ, ਪਰਮਾਤਮਾ ਦਾ ਨਾਮ ਲਿਆ ਕਰੋ, ਉਹਦੇ ਨਾਲ ਜੁੜਿਆ ਕਰੋ, ਉਹੀ ਐਂਡ ਤੇ ਕੰਮ ਆਉਣਾ।
ਸਿਆਣੀ ਗੱਲ ਆ।
ਕਿ ਗਲਤ ਆ ਬਾਪੂ ਜੀ?
ਹਾਂਜੀ, ਬੰਦਗੀ ਕਰਦੇ ਆ ਜੀ ਸਾਰੇ
ਇਹਦਾ
ਕਰਦੇ ਆ ਬੰਦਗੀ ਸਾਰੇ?
ਕਰ।
ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਹੋ?
ਹਾਂਜੀ।
ਜਾ ਬੜੀ ਦਾ।
ਜਾ ਵੜੀ ਦਾ। ਕਿਉਂਕਿ ਹੁਣ ਤੁਸੀਂ ਸਾਰੀ ਜ਼ਿੰਦਗੀ ਕੰਮ ਕੀਤਾ, ਆਪਦੇ ਹੱਡ ਗਾਲੇ ਆ ਕੰਮ ਕਰਦਿਆਂ ਨੇ, ਤੇ ਕਿਤੇ ਨਾ ਕਿਤੇ ਜਾ ਕੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਯਾਰ ਐਂਡ ਤੇ ਆਪਣੇ ਨਾਲ ਹੈ ਜਿਹੜਾ ਉਹ ਪਰਮਾਤਮਾ ਦਾ ਨਾਂ ਜਾਣਾ।
ਹੂੰ। ਨਹੀਂ, ਹੁਣ ਤਾਂ ਐਂ ਆ ਵੀ ਨਾ ਹੀ ਕਰੇ ਹੀ ਨਹੀਂ ਗਾ, ਕਦੋਂ ਰਾਸ ਹੀ ਨਹੀਂ ਆਇਆ, ਕਦੋਂ ਰਾਸ ਹੀ ਨਹੀਂ ਆਇਆ, ਫਿਰ ਤਾਂ ਸਾਇੰ ਸਮਝ ਲਾ ਵੀ ਕਰੇ ਹੀ ਨਹੀਂ।
ਹੂੰ। ਕਰਿਆ ਨਹੀਂ।
ਜਿਹਨੇ ਰਾਸ ਆ ਗਿਆ, ਉਹ ਆਪਦੇ ਘਰੇ ਬੈਠੇ ਆ, ਆਪਦੇ ਪਰਿਵਾਰ 'ਚ ਬੈਠੇ ਆ।
ਪਰਿਵਾਰ 'ਚ ਬੈਠੇ ਆ।
ਗੱਲ ਤਾਂ ਇਹ ਆ।
ਵਿਆਹ ਹੋਇਆ ਸੀ ਤੁਹਾਡਾ?
ਹੋਇਆ ਸੀ ਬਸ ਸਾਰਾ ਕੋਈ।
ਇਹਨਾਂ ਦੀ ਜਿਹੜੀ ਘਰ ਵਾਲੀ ਸੀ ਇੱਥੇ ਆ ਕੇ
ਇੱਕ ਮਿੰਟ, ਇੱਧਰ ਆ ਜਾਓ ਤੁਸੀਂ, ਇੱਧਰ ਆ ਜਾਓ। ਆ ਭੈਣ ਦੱਸ ਰਹੀ ਸੀ ਬਜ਼ੁਰਗਾਂ ਬਾਰੇ, ਤੇ ਇਹ ਭੈਣ ਵੀ ਇੱਥੇ ਹੀ ਰਹਿੰਦੇ ਆ, ਤੇ ਆਪਾਂ ਗੱਲਬਾਤ ਕਰਦੇ ਹਾਂ। ਹਾਂ ਭੈਣੇ, ਹੁਣ ਦੱਸ।
ਜਿਹੜੇ ਇਹਨਾਂ ਦੀ ਵਾਈਫ ਸੀਗੀ, ਉਹ ਬਾਹਲੇ ਬਿਮਾਰ ਰਹਿੰਦੇ ਸੀ। ਇਹਨਾਂ ਨੇ ਵੀ ਬਾਦਲ ਸਾਹਿਬ ਨੇ ਇਹਨਾਂ ਦਾ ਇਲਾਜ ਵਗੈਰਾ ਕਰਵਾਇਆ ਅਤੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀਗੀ।
ਹੂੰ
ਉਹਨਾਂ ਨੂੰ ਸ਼ੂਗਰ ਵਗੈਰਾ ਸਭ ਕੁਛ ਸੀਗੀ।
ਹੂੰ ਹੂੰ।
ਇੱਥੇ ਫਿਰ ਆਖਰੀ 3 ਦਿਨ ਹਸਪਤਾਲ 'ਚ ਰੱਖਿਆ ਕਿ ਫਿਰ ਡਾਕਟਰ ਨੇ ਲਾਸਟ 'ਤੇ ਜਵਾਬ ਦਿੱਤਾ ਕਿ ਇਹਨਾਂ ਦੀ ਵਾਈਫ ਬਚ ਨਹੀਂ ਸਕਦੀ।
ਠੀਕ ਹੈ। ਇਹਨਾਂ ਦੇ
ਮਤਲਬ ਫਰਵਰੀ ਦੀ 7 ਤਰੀਕ ਨੂੰ ਉਹਨਾਂ ਦੀ ਡੈਥ ਹੋਈ ਸੀ।
ਡੈਥ ਹੋ ਗਈ ਸੀ। ਅੱਛਾ ਅੱਛਾ। ਆਪਣੇ ਬਾਪੂ ਜੀ ਨਾਲ ਬੇਬੇ ਜੀ ਵੀ ਰਹਿੰਦੇ ਸੀਗੇ, ਹਨਾ?
ਹਾਂਜੀ।
ਤੇ ਮਤਲਬ ਜਿਵੇਂ ਸਾਂਭ ਸੰਭਾਲ ਦੀ ਆਪਾਂ ਗੱਲ ਕਰਦੇ ਹਾਂ, ਉਹ ਦਿਖਾਓ, ਮਤਲਬ ਸਾਰੇ ਬਜ਼ੁਰਗ ਬੈਠੇ ਆ, ਹਨਾ। ਸਾਂਭ ਸੰਭਾਲ ਵਾਸਤੇ ਵੀ ਇੱਥੇ ਆਸ਼ਰਮ ਦੇ ਵਿੱਚ ਪੂਰਾ ਪ੍ਰਬੰਧ ਹੈ, ਤੇ ਨਾਲ ਨਾਲ ਆਪਾਂ ਗੱਲਬਾਤ ਵੀ ਕਰ ਰਹੇ ਹਾਂ ਇਹਨਾਂ ਦੇ, ਸੋ ਉਹ ਵੀ ਜ਼ਰੂਰੀ ਹੈ, ਹਨਾ। ਉਹ ਵਿਚਾਰੇ ਆਪਣੇ ਭੈਣ ਆਏ ਹੋਏ ਨੇ ਬਜ਼ੁਰਗਾਂ ਦੇ ਵਾਲ ਵਾਹੁਣ ਵਾਸਤੇ, ਤੇ ਆਪਾਂ ਗੱਲਬਾਤ ਕਰਦੇ ਹਾਂ ਹੁਣ ਅੱਗੇ ਵੀ ਸਾਰਾ ਵੀ ਕੀ। ਭੈਣੇ, ਤੁਸੀਂ ਕਿੰਨਾ ਟਾਈਮ ਹੋ ਗਿਆ ਰਹਿੰਦਿਆਂ ਨੂੰ ਇੱਥੇ?
ਵੀਰ ਜੀ, ਮੈਨੂੰ 13 ਸਾਲ ਹੋ ਗਏ ਇੱਥੇ।
ਤੁਹਾਡੇ ਬ੍ਰਦਰ ਵੀ ਇੱਥੇ ਹੀ ਰਹਿੰਦੇ ਆ?
ਹਾਂਜੀ, ਉਹ ਮੇਰੇ ਪੇਰੈਂਟਸ ਦੀ ਡੈਥ ਹੋ ਗਈ ਸੀ, ਅਸੀਂ ਛੋਟੇ ਹੁੰਦੇ ਇੱਥੇ ਆ ਗਏ ਸੀਗੇ।
ਅੱਛਾ।
ਅਤੇ 2010 'ਚ ਮੇਰੇ ਡੈਡੀ ਦੀ ਡੈਥ ਹੋਈ ਸੀ, 2004 'ਚ ਮੇਰੀ ਮੰਮਾ ਦੀ ਡੈਥ ਹੋਈ ਸੀਗੀ।
ਹੂੰ
ਤਾਂ ਕਰਕੇ ਫਿਰ ਸਾਨੂੰ ਕਿਸੇ ਨੇ ਦੱਸਿਆ ਸੀ ਕਿ ਬਾਦਲ ਸਾਹਿਬ ਵੀ ਬਾਦਲ ਪਿੰਡ ਚੱਲ ਜਾਓ, ਤੁਹਾਡੀ ਜ਼ਿੰਦਗੀ ਵਗੈਰਾ ਬਣ ਜੂਗੀ।
ਹੂੰ।
ਅਸੀਂ ਇਸ ਕਰਕੇ ਇੱਥੇ ਆਏ ਹਾਂ, ਇੱਥੇ ਸਟੱਡੀ ਵਗੈਰਾ ਕੀਤੀ ਆ, ਪਲੱਸ 2 ਦੇ ਹੁਣ ਪੇਪਰ ਦੇਣੇ ਨੇ।
ਪਲੱਸ 2 ਦੇ ਪੇਪਰ ਦੇਣੇ ਆ।
ਹਾਂਜੀ।
ਚਲੋ ਵਧੀਆ। ਕਿੱਥੇ ਕਰਦੇ ਹੋ ਪਲੱਸ 2?
ਗੌਰਮੈਂਟ ਸਕੂਲ ਹੈ ਬਾਦਲ ਸਾਹਿਬ ਦੀ ਕੋਠੀ ਦੇ ਸਾਥ ਨਾਲ, ਉੱਥੇ ਕਰਦੀ।
ਠੀਕ ਹੈ, ਠੀਕ ਹੈ। ਤੁਹਾਡੇ ਬ੍ਰਦਰ ਵੀ ਪੜ੍ਹਦੇ ਆ?
ਹਾਂਜੀ, ਉਹਨੇ ਓਪਨ ਪਰ ਰੱਖੀ ਆ।
ਓਪਨ ਭਰ ਰੱਖੀ ਹੈ। ਤੇ ਪਿੰਡ ਗੇੜਾ ਮਾਰਦੇ ਹੁੰਦੇ ਹੋ?
ਬਠਿੰਡਾ ਵੈਸੇ ਹਾਂਜੀ ਜਾਂਦੇ ਰਹਿੰਦੇ ਹਾਂ, ਚਾਚੂ ਜੀ ਹੈਗੇ ਨੇ।
ਅੱਛਾ ਅੱਛਾ,
ਉਹ ਇਕੱਲੇ ਨੇ, ਉਹ ਉਹਨਾਂ ਕੋਲ ਜਾਂਦੇ ਰਹਿੰਦੇ ਹਾਂ। ਐਂ ਤਾਂ ਸਿਸਟਰ ਵਗੈਰਾ ਵੀ ਹੈਗੇ, ਉਹ ਮੈਰਿਡ ਆ।
ਠੀਕ ਹੈ ਠੀਕ ਹੈ। ਚਲੋ ਭੈਣੇ ਪੜ੍ਹਿਆ ਕਰੋ ਹਨਾ, ਤੁਸੀਂ ਤੁਹਾਡੇ ਬ੍ਰਦਰ ਵੀ ਪੜ੍ਹਿਆ ਕਰੋ, ਆਪਦੇ ਪੈਰਾਂ ਤੇ ਖੜੇ ਹੋ ਜਾਓ, ਕਿਉਂਕਿ ਤੁਹਾਡੇ ਕੋਲੇ ਤਾਂ ਹਜੇ ਮੌਕਾ ਹੈਗਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਦੇ ਹੋ, ਸੇਵਾ ਕਰਦੇ ਹੋ, ਜੀ ਲੱਗਿਆ ਵਿਆ ਹੈ?
ਹਾਂਜੀ ਹਾਂਜੀ। ਹਾਂਜੀ।
ਚਲੋ ਮਾਤਾ ਜੀ, ਤੁਸੀਂ ਕਿੱਥੋਂ, ਆਪਣਾ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ?
ਮੈਂ 4 ਕੁ ਸਾਲ ਹੋ ਗਏ ਮੈਨੂੰ ਲੱਗਦਾ, 5 ਕੁ, ਬਸ ਇੰਨੇ ਕੁ।
ਅੱਛਾ, 4-5 ਸਾਲ ਹੋ ਗਏ।
ਹਾਂ,
ਤੇ ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਗੁੱਡੀਆਂ ਹੀ ਗੁੱਡੀਆਂ, ਬੱਚਾ ਹੈ ਨੀਗਾ।
ਅੱਛਾ, ਗੁੱਡੀਆਂ ਵਿਆਹੀਆਂ ਵਾਂਗਾਂ।
ਹਾਂ, ਉਹ ਵਿਧਵਾ ਵਿਚਾਰੀਆਂ ਦੋਵੇਂ।
ਅੱਛਾ, ਚਲੋ ਕੋਈ ਗੱਲ ਨਹੀਂ ਮਾਤਾ ਜੀ ਹਨਾ।
ਹਾਂ, ਵਿਧਵਾ ਵਿਚਾਰੀਆਂ।
ਹੁਣ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਰੱਬ ਮੂਹਰੇ ਕਿਸੇ ਦਾ ਜ਼ੋਰ ਨਹੀਂਗਾ, ਹੈਂ। ਸੰਬਲ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਜਿੰਨੇ ਪਰਮਾਤਮਾ ਨੇ ਸਵਾਸ ਦਿੱਤੇ ਹੈ ਉਦੋਂ ਵੱਧ ਤਾਂ ਆਪਾਂ ਫਿਰ ਲੈ ਵੀ ਨਹੀਂ ਸਕਦੇ ਹਨਾ। ਤੁਸੀਂ ਟੈਨਸ਼ਨ ਨਾ ਲਿਆ ਕਰੋ, ਕੋਈ ਗੱਲ ਨਹੀਂ। ਉਹ ਬੱਚੇ ਮਿਲਣ ਆਉਂਦੇ ਹੁੰਦੇ ਆ?
ਆ ਜਾਂਦੀਆਂ, ਆਪ ਜਾ ਵੜੀ ਦੇ।
ਅੱਛਾ, ਜਾ ਵੜਦੇ ਹੁੰਦੇ ਹੋ।
ਹਾਂ, 8-8 ਦਿਨ, 10 ਦਿਨ ਲਾ ਆਈਦੀ ਆ।
ਅੱਛਾ, ਲਾਏ ਆਉਣੇ ਹੁੰਦੇ ਉੱਥੇ।
ਹਾਂ, ਲਾ ਆਉਂਦੇ।
ਤੇ ਦੋਤੇ ਦੋਤੀਆਂ ਹੋਣਗੇ?
ਹੈਗੇ ਆ।
ਅੱਛਾ,
ਇੱਕ ਇੱਕ ਕੁੜੀ, ਇੱਕ ਇੱਕ ਮੁੰਡਾ ਹੈ।
ਠੀਕ ਹੈ
ਦੋਵਾਂ ਬੱਚਿਆਂ ਦੇ ਹੀ ਆ।
ਠੀਕ ਹੈ।
ਹਾਂ, ਪੜ੍ਹਦੇ ਵਿਚਾਰੇ।
4-5 ਸਾਲਾਂ ਤੋਂ ਇੱਥੇ ਰਹਿ ਰਹੇ ਹੋ?
ਹਾਂ, ਬਸ ਇੰਨੇ ਕੁ ਚਾ ਹੋ ਗਏ ਉਹਨੇ 4-5 ਸਾਲ ਦੀ।
ਹੂੰ। ਤੇ ਪਿੰਡ ਵੀ ਜਾਏ ਆਉਣੇ ਹੁੰਦੇ ਹੋ?
ਨਾ, ਪਿੰਡ ਤਾਂ ਹੈ ਹੀ ਨਹੀਂ ਕੁਛ ਵੀ। ਪਿੰਡ ਕੁਛ ਨਹੀਂ, ਜਾਂਦੇ ਨਹੀਂ ਪਿੰਡ ਤਾਂ, ਬਸ ਕੁੜੀਆਂ ਕੋਲੇ ਜਾਂਦੀ ਮੈਂ ਤਾਂ।
ਅੱਛਾ, ਉਹ ਪਿੰਡ ਕਦੇ ਜਾਣ ਨੂੰ ਜੀ ਨਹੀਂ ਕਰਦਾ?
ਹਾਂ, ਜੇ ਲਿਖੀਆਂ ਇੱਥੇ ਆ, ਇਹ ਪਿਓ ਦਾਦੇ ਨਾਲ ਵੇਖੀ ਤੇ ਸਾਡੀਆਂ ਲਿਖੀਆਂ ਹੀ ਇੱਥੇ ਆ।
ਹੂੰ ਹੂੰ
ਬਸ ਮੱਥੇ ਤੇ ਹੱਥ ਮਾਰੀਦੇ ਆ ਵੀ ਪਰਮਾਤਮਾ ਪਿਓ ਦਾਦੇ ਨਾਲ ਵੇਖਿਆ ਬਿਰਧ ਆਸਣ ਤੇ ਆਪਾਂ ਵੇਖ ਲਿਆ।
ਹੂੰ
ਬਸ।
ਹਾਂ, ਮੱਥੇ ਤੇ ਹੱਥ ਮਾਰੀ ਤੇ ਐਡਾ ਸੁੱਖ ਕਿਉਂ ਦਿੱਤਾ ਸੱਚੇ ਪਾਤਸ਼ਾਹ ਤੂੰ?
ਹਾਂ ਹਾਂ, ਬਸ ਹੁਣ ਸੁੱਖ ਦੀ ਰੋਟੀ ਖਾ ਲੈਂਦੇ ਹਾਂ। ਆਪਦੀ ਉਂਗ ਪੈ ਗਏ, ਆਪਦੀ ਉਂਗ ਉੱਠ ਖੜੇ, ਰੋਟੀ ਪਾਣੀ ਮਿਲ ਜਾਂਦਾ।
ਐਡਾ ਸੁੱਖ ਹੈ ਇੱਥੇ।
ਹਾਂ, ਬਸ ਵਧੀਆ।
ਦੇਖੋ ਗੀਜ਼ਰ ਲੱਗਿਆ ਕਮਰਿਆਂ ਦੇ ਵਿੱਚ, ਕਮਰਿਆਂ ਦੇ ਵਿੱਚ ਗੀਜ਼ਰ ਲੱਗੇ ਆ, ਠੰਡਾ ਤੱਤਾ ਪਾਣੀ, ਰੋਟੀ।
ਨਹਾ ਲਏ, ਧੋ ਲਏ, ਲੀੜੇ ਧੋ ਲਏ, ਬਸ ਆਪਦਾ ਤੁਰ ਫਿਰ ਲਏ ਬਸ।
ਅੱਛਾ, ਰੋਟੀ ਲੰਗਰ ਚੋਂ ਪੱਕ ਕੇ ਆਉਂਦੀ ਹੈ, ਚਾਹ ਇੱਥੇ ਪਾ ਕੇ ਜਾਂਦੇ ਆ ਅਗਲੇ,
ਹਾਂ, ਆ ਜਾਂਦੀ ਬਸ।
ਹੂੰ।
ਬਸ ਪਿਆ ਨੂੰ ਚਾਹ ਪਾ ਜਾਂਦੇ ਆ।
ਤੇ ਸਭ ਕੁਛ ਸਾਬਣ ਤੇਲ ਵਗੈਰਾ।
ਟਾਈਮ ਹੋ ਗਿਆ ਇੱਥੇ ਰਹਿੰਦਿਆਂ ਨੂੰ?
9 ਸਾਲ ਜੀ।
9 ਸਾਲ ਹੋ ਗਏ। ਪਰਿਵਾਰ ਦੇ ਵਿੱਚ?
ਪਰਿਵਾਰ ਚ ਹੈਗੇ ਜੀ, ਮੁੰਡੇ ਸੀਗੇ, ਦੋਨੇ ਮਰ ਗਏ।
ਅੱਛਾ, ਕੀ ਗੱਲ ਹੋ ਗਈ ਸੀ ਉਹਨਾਂ ਨੂੰ?
ਇੱਕ ਨੂੰ ਅਟੈਕ ਹੋ ਗਿਆ ਸੀ, ਇੱਕ ਨੇ ਫਾਹਾ ਲੈ ਲਿਆ ਸੀ ਘਰੇ ਲੜ ਕੇ।
ਘਰੇ ਲੜ ਪਏ।
ਹੂੰ।
ਹੁਣ ਉੱਥੇ ਪਿੰਡ ਕੋਈ ਰਹਿੰਦਾ?
ਪਿੰਡ ਉਹ ਨੂੰਹਾਂ ਮੇਰੀਆਂ ਜੀ।
ਅੱਛਾ, ਪੋਤੇ ਵੀ ਹੈਗੇ ਆ?
ਹਾਂ, ਪੋਤੇ ਵੀ ਹੈਗੇ ਆਦੇ ਆ ਜੀ। ਜਾਂਦਾ ਨਹੀਂ ਮੈਂ ਹੁਣ, ਜਾਂਦਾ ਨਹੀਂ ਮੈਂ ਹੁਣ।
ਅੱਛਾ, ਜਾਂਦੇ ਨਹੀਂ। ਕਿਵੇਂ, ਜੀ ਨਹੀਂ ਕਰਦਾ ਜਾਣ ਨੂੰ?
ਜੀ ਨਹੀਂ ਕਰਦਾ ਜੀ। ਇੱਥੇ ਸਾਰਾ ਕੁਝ ਹੀ ਮਿਲਦਾ, ਉੱਥੇ ਖੱਜਲ ਖੁਆਰ ਹੋਈ ਜਾਂਦੇ ਸੀਗੇ।
ਅੱਛਾ, ਮਤਲਬ ਸਾਂਭ ਸੰਭਾਲ ਨਹੀਂ ਕਰਦੇ ਸੀ।
ਹਾਂ, ਮੈਨੂੰ ਤਾਂ ਮੈਂਬਰ ਛੱਡ ਕੇ ਗਿਆ ਇੱਥੇ ਫਿਰ ਆ ਕੇ ਆਦਾ ਕਿਤੇ ਤੈਨੂੰ ਸੰਭਾਲਦੇ ਨਹੀਂ, ਕਰਦੇ ਨਹੀਂ, ਕਿਉਂ ਖੱਜਲ ਹੁੰਦਾ ਫਿਰਦਾ।
ਹੂੰ।
ਉਹ ਛੱਡ ਗਿਆ।
ਪਰ ਐਂ ਨਹੀਂ ਹੁੰਦਾ ਵੀ ਉੱਥੇ ਆਪਣੇ ਭੈਣ ਭਰਾ ਹੈ, ਆਂਢੀ ਗੁਆਂਢੀ ਹੈ, ਦੋਸਤ, ਪਰ ਐਂ ਹੁੰਦਾ ਵੀ ਉਹਨਾਂ ਦੇ ਵਿੱਚ ਰਹਿ ਕੇ ਆਪਾਂ ਗੱਲ ਉਹਨਾਂ ਨਾਲ ਦੁੱਖ ਸੁੱਖ ਵੀ ਕਰਦਾ ਰਹਿੰਦਾ।
ਉਹ ਤਾਂ ਸਾਰੇ ਹੈਗੇ ਆਪਦੇ। ਜੀ ਤਾਂ ਬਹੁਤ ਕਰਦਾ ਜੀ, ਕਿ ਨਹੀਂ ਚਿੱਤ ਕਰਦਾ ਹੁਣ ਫਿਰ।
ਹੂੰ। ਪਰ ਨਾ ਇੱਕ ਵਾਰੀ ਬਾਪੂ ਗੱਲ ਆ, ਕਹਿੰਦੇ ਵੀ ਇੱਕ ਵਾਰੀ ਨਾ ਇੱਕ ਮੁੰਡਾ ਆਪਦੇ ਪਿਓ ਨੂੰ ਰਾਤ ਨੂੰ ਕਿਸੇ ਛੱਪੜ 'ਚ ਸਿੱਟਣ ਜਾ ਵੜਦਾ।
ਹੂੰ ਹੂੰ
ਤੇ ਜਦੋਂ ਉਹਨੂੰ ਛੱਪੜ ਸਿੱਟਣ ਜਾਂਦਾ ਤੇ ਜਦੋਂ ਸਿੱਟਣ ਲੱਗਦਾ, ਉਹ ਕਹਿੰਦਾ ਪੁੱਤ ਮੈਨੂੰ ਇੱਥੇ ਨਾ ਸਿੱਟ, ਮੈਨੂੰ ਗਾਹਾਂ ਸਿੱਟ, ਹਨਾ।
ਥੋੜਾ ਗਾਂਹ ਕਰਕੇ। ਹਾਂ।
ਉਹ ਕਹਿੰਦਾ ਵੀ ਇੱਥੇ ਤਾਂ ਮੈਂ ਆਪਦੇ ਪਿਓ ਨੂੰ ਸਿੱਟਿਆ ਸੀ।
ਹਾਂ, ਉਹ ਕਹਿੰਦਾ ਵੀ ਤੂੰ ਐਂ ਕਿਉਂ ਕਹਿੰਦਾ ਵੀ ਇੱਥੇ ਨਾ ਸਿੱਟ, ਉੱਥੇ ਸਿੱਟ, ਤੈਨੂੰ ਕੀ ਮਤਲਬ, ਮੈਂ ਤਾਂ ਤੈਨੂੰ ਸਿੱਟਣਾ ਹੈ।
ਹੂੰ
ਉਹ ਕਹਿੰਦਾ ਨਹੀਂ ਬੇਟਾ, ਇੱਥੇ ਮੈਂ ਆਪਦਾ ਪਿਓ ਸਿੱਟਿਆ ਤੇ ਮਾੜਾ ਜਿਹਾ ਗਾਂਹ ਸਿੱਟ, ਮਤਲਬ ਇੱਥੇ ਤਾਂ ਉਹ ਜਗ੍ਹਾ ਉਹੀ ਆ ਗਈ ਕਹਿੰਦਾ।
ਹੂੰ ਫਿਰ ਉਹ ਕਹਿੰਦਾ ਵੀ ਤੈਨੂੰ
ਉਹ
ਠੀਕ ਹੈ ਜੀ।
ਤੇਰਾ ਪੁੱਤ ਹੋਰ ਗਾਂਹ ਸਿੱਟੂਗਾ,
ਉਹ
ਅੱਛਾ ਜੀ।
ਹਨਾ।
ਮੋੜ ਕੇ ਵਾਪਸ ਲੈ ਆਇਆ।
ਹਾਂਜੀ।
ਉਹ ਫਿਰ ਮੋੜ ਕੇ ਵਾਪਸ ਲੈ ਆਇਆ ਵੀ ਯਾਰ ਮੇਰੇ ਬਾਪੂ ਨੇ ਮੇਰਾ ਆਪਦਾ ਪਿਓ ਸਿੱਟਿਆ ਸੀ, ਮੈਂ ਇਹਨੂੰ ਸਿੱਟਣਾਗਾ, ਮੇਰਾ ਜਵਾਕ ਮੈਨੂੰ ਸਿੱਟੂਗਾ। ਤੇ ਉਹ ਜੈਸੀ ਕਰਨੀ ਵੈਸੀ ਭਰਨੀ।
ਹਾਂਜੀ। ਹਾਂਜੀ ਹਾਂਜੀ।
ਇਸ ਕਰਕੇ ਆਪਦੇ ਮਾਂ ਪਿਓ ਦੀ ਸੇਵਾ ਕਰਿਆ ਕਰੋ, ਹਨਾ।
ਹਾਂਜੀ।
ਰੱਬ ਦੇ ਬਰਾਬਰ ਆਪਾਂ ਮਾਂ ਪਿਓ ਨੂੰ ਦਰਜਾ ਦਿੰਨੇ ਆ।
ਹਾਂਜੀ।
ਫਿਰ ਆਪਣਾ ਗੁਰਦੁਆਰਿਆਂ, ਮੰਦਰਾਂ, ਮਸੀਤਾਂ, ਚਰਚਾਂ 'ਚ ਜਾਣ ਦਾ ਕੀ ਫਾਇਦਾ ਜਦੋਂ ਆਪਣੇ ਮਾਂ ਪਿਓ ਤਾਂ ਵਿਚਾਰੇ ਆਪਣੇ ਤੋਂ ਦੂਰ ਤਰਸ ਰਹੇ ਨੇ ਆਪਣੇ ਪਿਆਰ ਵਾਸਤੇ।
ਹਾਂਜੀ।
ਉਹਨਾਂ ਨੇ ਆਪਾਂ ਨੂੰ ਵੱਡਾ ਕੀਤਾ, ਪਾਲਿਆ, ਕੰਮਾਂ ਧੰਦੇ ਲਾਇਆ, ਪਰ ਜੇ ਆਪਣੇ ਮਾਂ ਪਿਓ ਆਪਣੇ ਬੁਢਾਪੇ ਦੇ ਵਿੱਚ ਜਦੋਂ ਉਹਨਾਂ ਨੂੰ ਲੋੜ ਹੈ ਆਪਣੀ, ਉਦੋਂ ਤਰਸ ਰਹੇ ਨੇ, ਤਾਂ ਫਿਰ ਮੈਨੂੰ ਲੱਗਦਾ ਵੀ ਇਸ ਤੋਂ ਮਾੜੀ ਗੱਲ ਨਹੀਂ ਕੋਈ ਹੋ ਸਕਦੀ, ਹਨਾ।
ਹਾਂ। ਹਾਂਜੀ ਹਾਂਜੀ।
ਸੋ ਅਸੀਂ ਇਹ ਬਜ਼ੁਰਗਾਂ ਦੇ ਨਾਲ ਗੱਲਬਾਤ ਕੀਤੀ, ਕਈ ਵਾਰੀ ਮਨ ਭਾਵੁਕ ਹੋ ਜਾਂਦਾ ਹੈ। ਸੋ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਬਜ਼ੁਰਗ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਸਾਰਿਆਂ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ ਕਿ ਸਾਰੇ ਆਪਣੇ ਮਾਂ-ਪਿਓ ਨੂੰ ਪਿਆਰ ਕਰੋ, ਉਹਨਾਂ ਦਾ ਖਿਆਲ ਰੱਖੋ, ਕਿਉਂਕਿ ਉਹਨਾਂ ਨੇ ਬਹੁਤ ਦੁੱਖ ਮੁਸੀਬਤਾਂ ਸਹਾਰ ਕੇ ਸਾਨੂੰ ਪਾਲਿਆ, ਸਾਨੂੰ ਵੱਡਾ ਕੀਤਾ ਹੈ ਤੇ ਬੁਢਾਪੇ ਦੇ ਵਿੱਚ ਉਹਨਾਂ ਨੂੰ ਸਾਡੇ ਸਹਾਰੇ ਦੀ ਬਹੁਤ ਜ਼ਿਆਦਾ ਲੋੜ ਹੈ। ਸੋ ਇਹੀ ਆਸ ਕਰਦੇ ਹਾਂ ਕਿ ਸਾਰੇ ਆਪਣੇ ਮਾਂ-ਪਿਓ ਨੂੰ ਪਿਆਰ ਕਰਨਗੇ, ਉਹਨਾਂ ਦਾ ਖਿਆਲ ਰੱਖਣਗੇ। ਸਤਿ ਸ਼੍ਰੀ ਅਕਾਲ।